ਸਵੇਰੇ ਮੈਂ ਪੂਜਾ ਕਰਨ ਵਾਸਤੇ ਘਰੋਂ ਨਿਕਲਿਆ ਤੇ ਮੈਂ ਦੇਖਿਆ ਇੱਕ ਵਿਅਕਤੀ ਪੇੜ ਇੱਥੇ ਕਿਸੇ ਨੇ ਪੌਦੇ ਕਟਵਾਤੇ ਨੇ ਤੇ ਉਹਦੀ ਰਿਕਾਰਡਿੰਗ ਕਰ ਰਿਹਾ। ਮੈਨੂੰ ਮੇਰੇ ਦੋਸਤਾਂ ਨੇ ਦੱਸਿਆ ਕਿ ਸਵੇਰੇ ਵੀ ਆਇਆ ਸੀ ਤੇ ਪੌਦੇ ਕਟਵਾ ਰਿਹਾ ਸੀਗਾ ਤੇ ਮੈਂ ਉਹਨੂੰ ਬੋਲਣ ਲੱਗ ਗਿਆ ਕਿ ਤੂੰ ਸਾਡੇ ਇਹ ਲਾਏ ਕਿਉਂ ਕਟਾਈ ਜਾਂਦਾ? ਤੇ ਉਹਨੇ ਇੰਨੇ ਨੂੰ ਮੈਂ ਪੂਜਾ ਕਰਨ ਚੱਲਾ ਸੀ, ਸਾਡੇ ਭਗਵਾਨ ਗਣਪਤੀ ਭਗਵਾਨ ਬਾਰੇ ਅਪਸ਼ਬਦ ਕਰ ਬੋਲਣ ਲੱਗ ਗਿਆ ਤੇ ਇਨ ਬਿਟਵੀਨ ਸਾਡੇ ਸੇਵਾਦਾਰਾਂ ਨਾਲ ਉਹਦਾ ਝਗੜਾ ਹੋ ਗਿਆ। ਉਹਨੇ ਆਪਣੇ ਦੋ ਭਤੀਜੇ ਬੁਲਾ ਕੇ ਮੇਰੇ ਸੇਵਾਦਾਰ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਹਦੇ ਕਰਕੇ ਉਹ ਇੰਜਰਡ ਹੈ, ਸ਼ਾਇਦ ਸਿਵਲ ਹਸਪੀਟਲ 'ਚ ਦਾਖਲ ਹੈ।
ਕੀ ਨਾਮ ਹੈ ਸਰ ਉਹਦਾ?
ਸੁਨੀਲ ਹੈ ਜਿਹਦੇ ਚੋਟ ਲੱਗੀ ਹੈ।
ਇਹ ਚੋਟ ਲੱਗੀ ਹੈ ਜਿਹੜਾ ਮਤਲਬ ਲੜਾਈ ਕਰਕੇ ਗਿਆ?
ਜਿਹੜਾ ਲੜਾਈ ਕਰਕੇ ਗਿਆ ਉਹ ਕੋਈ ਡੰਗ ਡੰਗ ਹੈ।
ਡੰਗ ਡੰਗ ਹੈ। ਮਤਲਬ ਕਦੋਂ ਦੀ ਗੱਲ ਹੈ?
ਇਹ 2 ਘੰਟੇ ਪਹਿਲਾਂ ਦੀ ਗੱਲ ਹੈ।
2 ਘੰਟੇ ਪਹਿਲਾਂ ਦੀ ਗੱਲ ਹੈ। ਤੇ ਤੁਹਾਡੇ ਨਾਲ ਕਿਸੇ ਦੇ ਸੱਟ ਲੱਗੀ ਹੈ?
ਸਾਡਾ ਕਿਸੇ ਨਾਲ ਕੋਈ ਝਗੜਾ ਹੀ ਨਹੀਂ, ਸਾਡਾ ਤਾਂ ਧਾਰਮਿਕ ਕਾਰਜਕ੍ਰਮ, ਅਸੀਂ ਤਾਂ ਆਪਣੇ ਕੰਮ 'ਚ ਵਿਅਸਤ ਹਾਂ। ਮੈਨੂੰ ਤਾਂ ਹੁਣ ਹੀ ਪਤਾ ਚੱਲਿਆ ਕਿ ਉਹ ਆ ਕੇ ਉੱਚੀ ਉੱਚੀ ਗਾਲਾਂ ਕੱਢ ਰਿਹਾ, ਸਾਊਂਡ ਨੂੰ ਲੈ ਕੇ, ਟ੍ਰੈਫਿਕ ਨੂੰ ਲੈ ਕੇ। ਬਸ ਕਹਿੰਦਾ ਪੰਡਾਲ ਪਾ ਲਾ ਕੇ ਤੁਸੀਂ ਗੰਦ ਪਾਇਆ, ਬਸ ਇੱਦਾਂ ਦੀ ਗੱਲ ਹੋਈ ਤੇ ਝਗੜਾ ਹੋ ਗਿਆ।
ਠੀਕ ਹੈ।
ਦੇਖੋ, ਮੇਰੇ ਖਿਆਲ ਹੁਣ ਜਿਵੇਂ ਇਲਾਕੇ 'ਚ ਫੋਨ ਆਇਆ ਤੇ ਸਾਡਾ ਪਹੁੰਚਣਾ ਫਰਜ਼ ਬਣਦਾ ਸੀ। ਮੈਂ ਕਿਹਾ ਹੁਣੇ 10-15 ਮਿੰਟ ਪਹਿਲਾਂ ਪਹੁੰਚਿਆ। ਮਾਰਕੀਟ ਵਾਲਿਆਂ ਨੇ ਜਿੱਦਾਂ ਦੱਸਿਆ ਵਾ, ਕਹਿੰਦੇ ਵਿਵਾਦ ਦਾ ਕਾਰਨ ਕੀ ਹੈ? ਜੇ ਗੁਰੂ ਦਾ ਕੰਮ ਚੱਲ ਰਿਹਾ, ਗੁਣਗਾਨ ਚੱਲ ਰਿਹਾ, ਉੱਥੇ ਆ ਕੇ ਜੇ ਆਪਾਂ ਨੂੰ ਕੋਈ ਪ੍ਰੋਬਲਮ ਹੈ ਵੀ ਹੈ, ਉਹਦੇ ਲਈ ਪ੍ਰਸ਼ਾਸਨ ਵੀ ਹੈ ਔਰ ਪੁਲਿਸ ਅਧਿਕਾਰੀ ਵੀ ਹੈ। ਆਪ ਕਿਤੇ ਨਾ ਕਿਤੇ ਗੁਰੂ ਸਾਹਿਬ ਲਈ ਮਾੜਾ ਬੋਲਣਾ, ਗਣੇਸ਼ ਮਹਾਰਾਜ ਲਈ ਮਾੜਾ ਸ਼ਬਦ, ਪੂਜਾ ਨਾ ਕਰਨ ਦੇਣਾ, ਪੇੜ ਪੌਦੇ ਕਹਿੰਦੇ ਇਹਨਾਂ ਨੇ ਆਪ ਹੀ ਕੱਟੇ, ਕਹਿੰਦੇ ਆਪ ਹੀ ਉਹਨੇ ਮੂਵੀ ਬਣਾ ਲਈ, ਜੋ ਲੋਕਾਂ ਦੇ ਹਿਸਾਬ ਨਾਲ ਦੱਸਿਆ ਜਾ ਰਿਹਾ। ਤੁਸੀਂ ਦੇਖੋ, ਜੇ ਲੋਕ ਲੜੇ ਹੈ ਤੇ ਉਮਰਦਾਰ ਲੋਕ ਲੜੇ ਆ, ਇਹਦੇ 'ਚ ਕੋਈ 16-17 ਸਾਲ ਦਾ ਬੰਦਾ ਤੇ ਹੈ ਨਹੀਂ। ਤੇ ਅੱਜ ਉਮਰਦਾਰ ਬੰਦਾ, ਉਹ ਵੀ ਉਮਰਦਾਰ ਨੇ, ਤੇ ਐਸਾ ਝਗੜਾ ਹੋਣਾ ਮਾੜੀ ਗੱਲ ਹੈ, ਕਿਉਂਕਿ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਸ਼ਾਮ ਨੂੰ ਮੱਥਾ ਟੇਕਣ ਆਉਂਦੇ ਨੇ। ਤੇ ਮੇਰੇ ਖਿਆਲ 33ਵਾਂ ਗਣੇਸ਼ ਉਤਸਵ ਹੈ। ਇਹਦੇ 'ਚ ਉਸ ਗੱਲ ਤੇ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਸਾਜ਼ਿਸ਼ ਦੀ ਬੂ ਆਉਂਦੀ ਹੈ, ਕੋਈ ਲੜਾਈ ਦਾ ਕਾਰਨ ਨਹੀਂ ਬਣਦਾ। ਕਿਉਂਕਿ ਤੁਸੀਂ ਦੇਖੋ, ਪੂਜਾ ਦੇ ਵਿੱਚ ਕਿਉਂ ਲੜਾਈ, ਵਿਘਨ ਮਹਾਰਾਜ ਦਾ ਵਿੱਚ, ਗਣੇਸ਼ ਮਹਾਰਾਜ ਦੇ ਉਤਸਵ 'ਚ ਉਹਨਾਂ ਦਾ ਕੀ ਕਸੂਰ ਆ? ਉਹਨਾਂ ਦਾ ਆਪਾਂ ਗੁਣਗਾਨ ਖੁਸ਼ੀ ਲਈ ਇੱਥੇ ਲਿਆਉਂਦੇ ਆ, ਫਿਰ ਵਿਸਰਜਿਤ ਕਰਦੇ ਆ। ਉਸ ਕੰਮ ਦੇ ਵਿੱਚ ਵਿਘਨ ਪਾਣਾ, ਲੜਨਾ ਮੈਨੂੰ ਲੱਗਦਾ ਮਾੜੀ ਗੱਲ ਹੈ। ਜੇ ਕੋਈ ਪ੍ਰੋਬਲਮ ਸੀ, ਉਹਦੇ ਲਈ ਸਾਰੇ ਮਹਿਕਮੇ ਨੇ, ਹਰ ਤਰ੍ਹਾਂ ਦਾ ਹੱਲ ਹੈ, ਹਰ ਤਰ੍ਹਾਂ ਨਾਲ ਸਜ਼ਾ ਮਿਲਦੀ ਹੈ। ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਆਪ ਬਦਤਮੀਜ਼ੀ ਨਾਲ ਬੋਲਣਾ। ਤੇ ਮੇਰੇ ਖਿਆਲ ਸ਼ਾਮ ਤੱਕ ਤਕਰੀਬਨ ਪੁਲਿਸ ਕਰ ਰਹੀ ਹੈ, ਸਭ ਕੁਝ ਪਤਾ ਲੱਗ ਜਾਣਾ ਕਿਹਦੀ ਗਲਤੀ ਹੈ, ਕੌਣ ਸੀਗਾ, ਕਿਹਦੀ ਲੜਾਈ ਹੈ, ਕਿਉਂ ਮਾਰਕੀਟ ਵਾਲੇ ਪਏ, ਕਿਹੜਾ ਬੰਦਾ ਸੀ। ਕਿਉਂਕਿ ਇਹਦੇ ਵਿੱਚ ਪੂਜਾ ਦੇ ਵਿੱਚ ਵਿਘਨ ਦੀ ਲੜਾਈ ਨਹੀਂ ਹੋਣੀ ਚਾਹੀਦੀ। ਇਹ ਤਾਂ ਤੁਸੀਂ ਵੀ ਸਮਝਦੇ ਹੋ, ਮੈਂ ਕਿਹਾ ਹਰ ਧਰਮ ਨੂੰ ਆਪਾਂ ਮੰਨਦੇ ਹਾਂ, ਤੇ ਗੁਰੂ ਦੇ ਕੰਮ ਦੇ ਵਿੱਚ ਕਿਉਂ ਲੜਾਈ?
ਆਪਣਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਦੇਖੋ ਭਾਈ ਸਾਹਿਬ, ਮੈਂ ਹੁਣੇ ਪਹੁੰਚਿਆ ਵਾਂ, ਮੈਨੂੰ ਤਾਂ ਇਸ ਏਰੀਏ ਦੇ ਮੇਰੇ ਮਾਤਾ ਜੀ ਇੱਥੇ ਕਾਉਂਸਲਰ ਨੇ, ਮੈਂ ਉਸ ਹੱਕ ਦੇ ਵਿੱਚ ਪਹੁੰਚਿਆ ਵਾਂ। ਮੇਰੀ ਭਰਾ ਨੇ ਸਾਰੇ, ਤੇ ਮੈਨੂੰ ਆ ਕੇ ਦੇਖਣਾ ਚਾਹੀਦਾ ਇਲਾਕੇ ਦੇ ਵਿੱਚ ਕੋਈ ਮਾੜਾ ਕੰਮ ਹੋਇਆ ਤਾਂ ਜ਼ਰੂਰ ਇਲਾਕੇ ਦੇ ਜਿੱਥੇ ਇਲਾਕੇ ਜਿਹੜੇ ਸਹੀ ਨੇ ਉਹਨਾਂ ਨਾਲ ਖੜਨਾ ਚਾਹੀਦਾ। ਜੇ ਗਣੇਸ਼ ਉਤਸਵ ਇਹ ਕਰਾ ਰਹੇ ਨੇ ਤੇ 100% ਮੈਂ ਤਾਂ ਇਹਨਾਂ ਸੰਸਥਾ ਦੇ ਨਾਲ ਹੀ ਖੜੂੰਗਾ ਨਾ ਜਿਹੜਾ ਚੰਗਾ ਕੰਮ ਕਰ ਰਿਹਾ। ਜੇ ਕਿਸੇ ਨੇ ਬੁਰਾਈ ਕੀਤੀ ਹੈ, ਪਰਮਾਤਮਾ ਵੀ ਸਜ਼ਾ ਦੇਗਾ ਤੇ ਪ੍ਰਸ਼ਾਸਨ ਵੀ ਸਜ਼ਾ ਦੇਗਾ।
ਠੀਕ ਹੈ।